ਓ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ। ਓ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਝੱਲ ਨਾ ਖਿਲਾਰ ਦੀਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ ਵੇ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। ਹਾਏ ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਲੁਕ ਲੁਕ ਅੱਖੀਆਂ ਲਾਈਆਂ ਵੇ। ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਕਿਤੇ ਫਟਕਾਰ ਦੀਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। ਮਾਹੀ ਬਾਹਲੀ ਹੋ ਗਈ ਨੀ, ਛੱਡ ਕੇ ਰੋਂਦਾ ਯਾਰ ਪਿਆਰਾ। ਜਾ ਮੌਜਾਂ ਮਾਣੇ ਨੀ, ਆਪੇ ਕਰ ਲੂ ਯਾਰ ਗੁਜ਼ਾਰਾ। ਜਾ ਮੌਜਾਂ ਮਾਣੇ ਨੀ, ਆਪੇ ਕਰ ਲੂ ਯਾਰ ਗੁਜ਼ਾਰਾ। ਰੋਣਾ ਖੱਟਿਆ ਉਮਰਾਂ ਦਾ, ਖੱਟਿਆ ਉਮਰਾਂ ਦਾ, ਨੀ ਲਾ ਕੇ ਬੇਕਦਰਾਂ ਨਾਲ ਯਾਰੀ। ਜੱਟ ਮਾਰਿਆ ਮਰਦਾ ਨਾ, ਐਸੀ ਮਾਰ ਚੰਦਰੀਏ ਮਾਰੀ। ਜੱਟ ਮਾਰਿਆ ਮਰਦਾ ਨਾ, ਐਸੀ ਮਾਰ ਚੰਦਰੀਏ ਮਾਰੀ। ਪਹਿਲਾ ਦਿਨ ਗਿਆ, ਫਿਰ ਰਾਤ ਗਈ, ਫਿਰ ਸਾਲ ਗਿਆ। ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ। ਤੇਰੀ ਯਾਦ 'ਚ ਪਲ ਪਲ ਰੋ ਰੋ ਕੇ, ਤੇਰੀ ਯਾਦ 'ਚ ਪਲ ਪਲ ਰੋ ਰੋ ਕੇ, ਮੈਂ ਇੱਕ ਇੱਕ ਰਾਤ ਗੁਜ਼ਾਰੀ ਨੀ। ਤੇਰਾ ਚਾਰ ਦਿਨਾਂ ਦਾ ਮੋਹ ਚੰਦਰਾ, ਮੇਰੀ ਉਮਰ ਖਾ ਗਿਆ ਸਾਰੀ ਨੀ। ਤੇਰਾ ਚਾਰ ਦਿਨਾਂ ਦਾ ਮੋਹ ਚੰਦਰਾ, ਮੇਰੀ ਉਮਰ ਖਾ ਗਿਆ ਸਾਰੀ ਨੀ।